ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ ਗਿਆਨੀ ਸੰਤ ਸਿੰਘ ਮਸਕੀਨ ਜੀ ਅੱਜ ਦੀ ਕਥਾ ਦੇ ਵਿੱਚ ਖਲੀਲ ਜਬਰਾਨ ਦਾ ਸੁਪਨਾ ਬਿਆਨ ਕਰਨ ਦੇ ਖਲੀਲ ਜਬਰਾਨ ਦਾ ਸੁਪਨਾ ਕੀ ਸੀਗਾ ਤੁਸੀਂ ਸੁਣੋਗੇ ਤੇ ਤੁਹਾਡੇ ਰੋਂਗ ਤੇ ਖੜੇ ਹੋ ਜਾਗੇ ਸੋ ਚੱਲ ਕੇ ਕਥਾ ਸੁਣਨੀ ਆ ਫਿਰ ਕਰਨੀ ਆ ਉਸ ਤੇ ਵਿਚਾਰ ਕਹਿੰਦੇ ਨੇ ਖਲੀਲ ਜਬਰਾਨ ਨੇ ਆਪਣੇ ਕਹਾਣੀਆਂ ਦੀ ਕਿਤਾਬ ਦੇ ਵਿੱਚ ਇੱਕ ਕਹਾਣੀ ਲਿਖੀ ਹੈ ਔਰ ਕਹਾਣੀ ਹੈ میرا سپنا کدی کدی ایسا بھی دیکھتے ہیں کہ واستوکتا بھی سپنا ہوندی ہے اور کدی کدی ایسا بھی آتا ہے کہ سپنا بھی ہوندی ہے حقیقت ہوندی ہے خلیل جبران اپنا ایک سپنا لکھا ہے کہندہ سپنے میں دا کہھنا ایک بہت وڈی شوبھا یاترا کئی مان ہستیاں دی نکل رہی ہے بڑا وڈا جلوس پہلے مہان بھاؤ پالکی چ بیٹھے نے مڈیا پالکی سینکڑے منکا نے چکی ہوئی ہے اگے ہزار پچھے ہزاراں, پیچھے ہزاراں. ਢੋਲ ਧਮਕ ਤੇ ਪੂਜਾ ਪ੍ਰਤੀਸ਼ਟਾ ਫੁੱਲਾਂ ਦੀ ਵਰਖਾ ਇਹ ਕਹਿੰਦਾ ਸੁਪਨੇ ਚ ਹੀ ਮੈਂ ਪੁੱਛਿਆ ਇਹ ਕੌਣ ਹੈ ਇਹ ਕੌਣ ਹੈ ਜਿਨ੍ਹਾਂ ਨੂੰ ਇਤਨੇ ਸਜਦੇ ਹੋ ਰਹੇ ਨੇ ਇਹ ਕੌਣ ਨੇ ਜਿਨ੍ਹਾਂ ਦੇ ਅੱਗੋਂ ਇਤਨੇ ਦੀਵੇ ਜਗਾਏ ਜਾ ਰਹੇ ਨੇ ਇਹ ਕੌਣ ਨੇ ਜਿਨ੍ਹਾਂ ਦੇ ਉੱਤੇ ਇਤਨੇ ਮਨੁੱਖ ਚੌਰ ਕਰ ਰਹੇ ਨੇ ਔਰ ਜਿਨ੍ਹਾਂ ਨੂੰ ਲੰਬੀ ਡੰਡਾ ਉੱਤ ਕਰ ਰਹੇ ਨੇ ਸਾਰਿਆਂ ਨੇ ਦੱਸਿਆ ਇਹ موسی ਨਾ ਪੈਗੰਬਰੀ ਪਰਚ ਨੇ ਲੰਗਈਏ ਸਵਾਰੀ ਦੂਸਰੀ ਆ ਰਹੀ ਹੈ ਇਸ ਸਵਾਰੀ ਨਾਲ ਵੀ ਹਜ਼ਾਰਾਂ ਦੀ ਗੀੜ ਬੜਾ ਇਕੱਠ ਬੜੇ ਸਜਦੇ ਬੜੀ ਸੁਗੰਧ ਖਿਲੇ ਰੀ ਜਾ ਰਹੀ ਹੈ ਪੁਸ਼ਪ ਦੀ ਵਰਖਾ ਹੋ ਰਹੀ ਹੈ ਪੁੱਛਿਆ ਇਹ ਕੌਣ ਈਸਾ ਨੇ ਇਹ ਈਸਾ ਹੈ ਲੇਕਿਨ ਇਹ ਜਲੂਸ ਤੇ ਬਹੁਤ ਵੱਡਾ ਹੈ ਹੋਰ ਆ ਰਹੀ ਹੈ ਤੀਸਰੀ ਸਵਾਰੀ ਬਹੁਤ ਵੱਡੀ ਮਖਲੂਕ ਬਾਰ ਬਾਰ ਸਜਦੇ ਬਾਰ ਬਾਰ ਜੈਕਾਰਿਆਂ ਦੀ ਧੁਨ بار بار نمشکار سلام چاروں پاسے اتر فلیل چھڑکیا جا رہے ہیں اور ہیرے موتی تک بھی نشاور کیتے جا رہے ہیں پچھے یہ کون اے اسلام محمد صاحب اوہ نے پھر جر درس سواری لنگی بڑی بھاری پیٹ بڑا سندر رت بڑے خوبصورت کوڑے اور بڑی شنگاری ہوئی بگی لنگ گیا جد اے جلوس ایک ہور سواری آ رہی ہے نہ اگے بھیڑ نہ پچھے بھیڑ نہ کوئی سجدے نہ پشپ مالا نہ پھولان دی برکھا ਨਾ ਅਤਰ ਫਲੇਲ ਦਾ ਛਿੜਕਣਾ ਪਾਲਕੀ ਦੇ ਬੈਠੀ ਤੇ ਕੋਈ ਰੋਹਾਨੀ ਰੂਹ ਹੈ ਉਸ ਦਾ ਦੇਖਣਾ ਪ੍ਰਭਾਵਿਤ ਕਰਦਾ ਹੈ ਉਸ ਦੀ ਹੋਂਦ ਮੁਤਾਸਰ ਕਰਦੀ ਹੈ ਪਰ ਅੱਗੇ ਵੀ ਕੋਈ ਨਹੀਂ ਪਿੱਛੇ ਵੀ ਕੋਈ ਨਹੀਂ ਦੋ ਚਾਰ ਮਨੁੱਖਾਂ ਨੇ ਇਹ ਛੋਟੀ ਜਿਹੀ ਪਾਲਕੀ ਚੁੱਕੀ ਹੋਈ ਹੈ खलील जिब्रान ਦਾ ਲੇਖਕ ਪੁੱਛ ਕਰਦਾ ਹੈ ਇਹ kaun ਮਹਾਨ ਭਾਵ ਨੇ ਇਹਨਾਂ ਨੂੰ ਕੀ ਸ਼ੌਕ ਪੈ ਗਿਆ ਇਸ ਸ਼ੋਭਾ ਯਾਤਰਾ ਦੇ ਨਾਲ ਚੱਲਣ ਦਾ ਜਦ ਕੋਈ ਨਾਲ ਚੱਲਣ ਨੂੰ ਤਿਆਰ ਵੀ ਨਹੀਂ ਨਾ ਅੱਗੇ ਨਾ ਪਿੱਛੇ ਇਹ kaun ਜਿਨ੍ਹਾਂ ਨੇ ਪਾਲਕੀ ਚੁੱਕੀ ਹੋਈ ਸੀ ਉਹਨਾਂ ਨੇ ਇੱਕ ਆਵਾਜ਼ ਹੋ ਕੇ ਕਿਹਾ اے خدا ہے اک کھل گئی خریل جبران دی اور ایک میں سپنا لکھن تے مجبوراں خدا نال کوئی نہیں کوئی نہیں کوئی نہیں یہ گل وکری ہے خدا ساریاں نال ہے اس نال کوئی بھی نہیں کوئی بھی نہیں کوئی بھی نہیں ਸਾਰਿਆਂ ਨੇ ਆਪਣੇ ਆਪਣੇ ਖੁਦਾ ਬਣਾਏ ਤੇ ਜੋ ਆਪਣਾ ਖੁਦਾ ਬਣਾਇਆ ਉਹ ਤੇ ਖੁਦਾ ਦੇ ਵਿਚਕਾਰ ਇੱਕ ਦੀਵਾਰ ਹੈ। ਔਰ ਇਨ੍ਹਾਂ ਦੀਵਾਰਾਂ ਦੇ ਨਾਲ ਅਨੰਤ ਹੋਰ ਦੀਵਾਰਾਂ ਔਰ ਇਨ੍ਹਾਂ ਤਵਾਮ ਦੀਵਾਰਾਂ ਦਾ ਨਾਂ ਹੀ ਹੈ ਮਾਇਆ। ਇਨ੍ਹਾਂ ਦੀਵਾਰਾਂ ਨੂੰ ਹੀ ਕਹਿੰਦੇ ਨੇ ਹਵਾ। ਹਵਾ جو دکھائی دے رہے ہوا جو پربھاوت بھی کرے ہوا جس دی گرفت دی آ جائیے لیکن پھر بھی دی گرفت نہ نے کہا مایا پربھاوت کر رہی ہے مایا دے انت روپ لیکن شخر دے روپ تو ارمب کر ہیں دن گرو ارجن دیو جی مہاراج ਆਪਣੇ ਬੋਲ ਮਾਇਆ ਚਿਤ ਭਰਮੇਣ ਇਸਤ ਮਿਤ੍ਰੇਖ ਬਾਂਧਵੇ ਭਰਮਾ ਰਹੀਏ ਮਾਇਆ ਇਛਾਇਆ ਦੀਵਾਰ ਬਣ ਕੇ ਖੜੀ ਹੋ ਗਈ ਹੈ ਪ੍ਰਥਮ ਤੇ ਇਸਤ ਕੋਈ ਖੁਦਾ ਦੇ ਨਾਲ ਨਹੀਂ ਕੋਈ ਪਰਮਾਤਮਾ ਦੇ ਨਾਲ ਨਹੀਂ ਕੋਈ અવਤਾਰ ਦੇ ਨਾਲ ਹੈ ਕੋਈ ਪੈਗੰਬਰ ਦੇ ਨਾਲ ਹੈ ਕੋਈ ਮਨੁੱਖ ਪਰਮਾਤਮਾ ਦੇ ਨਾਲ ਨਹੀਂ ਹੈ ਕੋਈ ਮਨੁੱਖ ਖੁਦਾ ਦੇ ਨਾਲ ਨਹੀਂ ਹੈ اور سارے سارا رستے انشٹ دیوار بن کے کھڑے نے اس بعد پروار دی دیوار ہے دی دیوار ہے پوتر دی دیوار ہے پتی دی دیوار ہے پتنی دی جو ہے دیوار ہے بچیاں دی دیوار ہے اور اے دیواراں پھر ودیاں نے ودیاں نے اگاں دھن دی دیوار ہے پربتہ دی دیوار ہے ਇੱਕ ਦੀਵਾਰ ਨੂੰ ਤੋੜਨਾ ਵੀ ਇਹ ਮਨੁੱਖ ਲਈ ਮੁਸ਼ਕਿਲ ਹੈ ਔਰ ਇਹ ਦੀਵਾਰ ਅੱਥਾ ਨਾਲ ਨਹੀਂ ਟੁੱਟਦੀ ਸਿਰ ਦੇ ਧੱਕੇ ਨਾਲ ਟੁੱਟਦੀ ਹੈ ਕੌਣ ਸਿਰ ਤੋੜਾ ਹੈ ਹਰ ਮਨੁੱਖ ਆਪਣਾ ਸਿਰ ਬਚਾ ਰਿਹਾ ਹੈ ਹਰ ਮਨੁੱਖ ਆਪਣੇ ਸਿਰ ਨੂੰ ਇੱਕ ਪਾਸੇ ਕਰ ਰਿਹਾ ਹੈ ਕੌਣ ਸਿਰ ਅੱਗੇ ਕਰੇ ਜੋ ਹੀ ਦੀਵਾਰ ਨਾਲ ਸਿਰ ਮਾਰੇ ਸਹਿਦ ਇਸੇ ਨੂੰ ਸਜਦਾ ਕਹਿੰਦੇ ਨੇ ਖੁਦਾ ਨੂੰ ਸਜਦਾ ਹੋ ਗਿਆ ਹੈ। ਪ੍ਰਮਾਤਮਾ ਨੂੰ ਮੱਥਾ ਟੇਕਿਆ ਗਿਆ ਹੈ। ਗੁਰੂ ਨੂੰ ਮੱਥਾ ਟੇਕਿਆ ਗਿਆ ਹੈ। ਕੋਈ ਸਿਰ ਮਾਰੇ। ਟੁੱਟੇਗੀ ਦੀਵਾਰ, ਟੁੱਟੇਗਾ ਇਸਦਾ ਸਿਰ। ਦੀਵਾਰ ਟੁੱਟੇਗੀ, ਇਹਦਾ ਸਿਰ ਟੁੱਟੇਗਾ, ਔਰ ਇਸਦੇ ਸਿਰ ਦੇ ਚੋਂ ਹੀ ਨਿਕਲੇਗਾ ਪ੍ਰਮਾਤਮਾ। ਇਸਦੇ ਸਿਰ ਦੇ ਚੋਂ ਹੀ ਨਿਕਲੇਗਾ ਖੁਦਾ। ਐਸਾ ਵੀ ਹੋਇਆ ਹੈ। ਕਿਸੇ ਕਿਸੇ ਨੇ ਸੀਨੇ ਦੇ ਜ਼ੋਰ ਨਾਲ ਵੀ ਇਸ ਦੀਵਾਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਹੈ ਕਿਸੇ ਨੇ ਸਿਰ ਅੱਗੇ ਕੀਤਾ ਕਿਸੇ ਨੇ ਸੀਨਾ ਅੱਗੇ ਕੀਤਾ ਕਿਸੇ ਨੇ ਆਪਣਾ ਦਿਮਾਗ ਅੱਗੇ ਕੀਤਾ ਕਿਸੇ ਨੇ ਆਪਣਾ ਦਿਲ ਅੱਗੇ ਕੀਤਾ तो है एक ऐसी इतिहासिक गाथा हनुमान ने लगता है ए दीवार लाजमी सीने नाल तोड़ी है सिर नाल नहीं है ਇੰਜ ਕਹਿ ਲੋ ਸਿਰ ਤੇ ਸੇਚਕਾਰ ਵਿਚਾਰੇ ਕੋਲ ਹੈ ਹੀ ਨਹੀਂ ਸੀ ਜੰਗਲ ਵਿੱਚ ਰਹਿਣ ਵਾਲਾ ਵਾਨਰ ਬਹੁਤ ਸੱਬੇ ਨਹੀਂ ਹੋ ਸਕਦਾ ਸੋ ਸਿੱਖਿਅਤ ਨਹੀਂ ਹੋ ਸਕਦਾ ਬਹੁਤ ਵੱਡੀ تعلیم ਇਸ ਕੋਲ ਨਹੀਂ ਹੋ ਸਕਦੀ ਆਖਰ ਜੰਗਲ ਦੇ ਚ ਇਸ ਤਰ੍ਹਾਂ ਦਾ ਕੀ ਇੰਤਜ਼ਾਮ ਲੇਕਿਨ ਸੀਨਾ ਤੇ ਸੀ ਉਸ ਦੇ ਕੋਲ ਦਿਲ ਧੜਕਦਾ ਹੋਇਆ ਤੇ ਸੀ ਉਸ ਦੇ ਜਜ਼ਬਾਤ ਵੀ ਸਨ ਸੰਬੰਧ ਜੋੜਨ ਦੀ ਜਾਂਚ ਵੀ ਸੀ ਸੇਨਾ ਅਗੇ ਕੀਤਾ ਇੱਕ myth ਹੈ ਅਯੁੱਧਿਆ ਦੇ ਸ਼੍ਰੀ ਸੀਤਾ ਨੇ ਆਪਣੇ ਗਲ ਤੋਂ ਮੋਤੀਆਂ ਦੀ ਮਾਲਾ ਉਤਾਰ ਕੇ ਹਨੂਮਾਨ ਦੇ ਹਵਾਲੇ ਕੀਤੀ ਹਨੂਮਾਨ ਦੀ ਪ੍ਰਸੰ타 ਲੈਣ ਦੀ ਕੋਸ਼ਿਸ਼ ਲੇਕਿਨ ਇਹ ਬਾਰੋਂ ਦੋ ਪੱਥਰ ਚੁਕ ਲਿਆ ਆ ਵੱਡੇ ਵੱਡੇ ਹਾਰ ਦੇ ਚਮੋਤੀ ਕੱਢਦਾ ਹੈ ਥੱਲੇ ਦੇ ਪੱਥਰ ਤੇ ਰੱਖਦਾ ਹੈ ਤੇ ਉੱਪਰ ਦੇ ਪੱਥਰ ਦੀ ਸੱਟ ਨਾਲ ਤੋੜਦਾ ਹੈ ਤਿੰਨ ਚਾਰ ਮੋਤੀ ਟੁੱਟੇ ਨੇ ਸੀਤਾ ਸੋਚਦੀ ਆਖਿਰ ਗਵਾਰ ਦਾ ਗਵਾਰ ਰਿਹਾ ਵਾਨਰ ਦਾ ਵਾਨਰ ਰਿਹਾ ਪੁੱਛਿਆ ਇਹ ਕੀ ਕਰ ਰਹੇ ਹੋ ਐਨੇ ਕੀਮਤੀ ਮੋਤੀ ਕਿਉਂ ਤੋੜ ਰਹੇ ਹੋ ਦੇਖ ਰਿਆਂ RAM ਹੈ ਕਿ ਨਹੀਂ رام ہے کہ نہیں رام جڑ چ نہیں آ موتی جڑ نے مالا چک کے پرے سٹی جد جڑ دے چھ رام ہی نہیں تو میں پھر جڑ چیز نو کی پڑی لکھی سشکتت سبے تعلیم یافتہ کہہ دیتا ہنونت ਇਹ ਸਰੀਰ ਵਿਜੜ ਹੈ ਪੰਨੇ ਦੇ ਪੰਨੇ ਤਤ ਜੜ ਨੇ ਕਿਉਂ ਰਖਿਆ ਹੈ ਇਸ ਨੂੰ ਵੀ ਤੋੜ ਇਸ ਨੂੰ ਵੀ ਫੋੜ ਅਗਰੇ ਸਿਵਾਰਾਮ ਨਹੀਂ ਤਾਂ ਕਿਉਂ ਰਖਿਆ ਹੈ ਹਨੂਮੰਦ ਕਹਿੰਦੇ ਨੇ ਇਸ ਵਾਸਤੇ ਰੱਖਿਆ ਮੇਰਾ ਭਰੋਸਾ ਇਸ ਵਿੱਚ ਰਾਮ ਹੈ ਅਗਰ ਨਹੀਂ ਤਾਂ ਮੈਂ ਫਿਰ ਇਸ ਨੂੰ ਵੀ ਰੱਖਣ ਨੂੰ ਤਿਆਰ ਨਹੀਂ ਚੀਰਿਆ ਉਸਨੇ ਆਪਣਾ ਸੀਨਾ ਕਹਿੰਦੇ ਨੇ ਖੂਨ ਦੀ ਧਾਰ ਵਿੱਚ ਰਾਮ ਨਾਮ ਦੀ ਧੁਨ ਸੀ ਰਾਮ ਦੀ ਆਵਾਜ਼ ਸੀ ਸਿਰ ਝੁਕੇ ਸੀਤਾ ਦਾ ਇੱਥੇ ਕੋਈ ਆਪਣਾ ਸੀਨਾ ਜੀ ਰਿਹਾ ਹੈ ਰਾਮ ਪ੍ਰਗਟ ਹੋਵੇਗਾ ਕੋਈ ਆਪਣਾ ਸਿਰ ਦੀਵਾਰ ਨਾਲ ਮਾਰੇ ਤੋੜੇ ਖੁਦਾ ਪ੍ਰਗਟ ਹੋਵੇਗਾ ਪ੍ਰਭੂ ਪ੍ਰਗਟ ਹੋਵੇਗਾ ਲੋਕੀ ਆਪਣਾ ਸਿਰ ਬਚਾਉਂਦੇ ਨੇ ਆਪਣਾ ਸੀਨਾ ਬਚਾਉਂਦੇ ਨੇ ਔਰ ਇੱਕ ਦਿਨ ਬੇਸੀਨਾ ਹੋ ਜਾਂਦੇ ਨੇ ਬੇਸਿਰ ਦੇ ਹੋ ਜਾਂਦੇ ਨੇ ਜ਼ਿੰਦਗੀ ਅਕਾਰਤ ਚਲੀ ਜਾਂਦੀ ਹੈ ਵਿਰਥ ਚਲੀ ਜਾਂਦੀ ਹੈ ਕਾਸ਼ ਸਿਰ ਅੱਗੇ ਕਰਨ ਸਰਦਾਰ ਬਣ ਜਾਣਾ ਵਾਕਈ ਉਹਨਾਂ ਕੋਲ ਸਿਰ ਆਉਂਦਾ ਹੈ ਜੋ ਸਿਰ ਅੱਗੇ ਕਰਦੇ ਨੇ ਔਰ ਸਿਰ ਨੂੰ ਹੀ ਥੋੜ੍ਹ ਕੇ ਵਿੱਚੋਂ ਗੁਰੂ ਨੂੰ ਪ੍ਰਗਟ ਕਰਦੇ ਨੇ ਵਾਹਿਗੁਰੂ ਦੀ ਧੰਨ ਨੂੰ ਪ੍ਰਗਟ ਕਰਦੇ ਨੇ ਉਸ ਦੇ ਪ੍ਰਕਾਸ਼ ਨੂੰ ਪ੍ਰਗਟ ਕਰਦੇ ਨੇ ਕੋਈ ਆਪਣਾ ਦਿਲ ਅੱਗੇ ਕਰਦਾ ਹੈ ਦੁਨੀਆ ਦੇਚ ਅਗਰ ਧਰਮ ਦੀ ਕੋਈ ਸਾਧਨਾ ਹੈ ਤੋ ਦਿਲ ਤੇ ਖੜੀ ਹੈ ਜਾਂ ਦਿਮਾਗ ਤੇ ਖੜੀ ਹੈ ਇਸ ਤੋਂ ਇਲਾਵਾ ਕਿਸੇ ਹੋਰ ਥਾਂ ਤੇ ਇਬਾਦਤ ਨਹੀਂ ਖੜੀ ਨਾ ਪੈਰਾਂ ਤੇ ਨਾ ਹੱਥਾਂ ਤੇ ਇਹ ਖੜੀ ਹੈ ਦਿਲ ਤੇ ਇਹ ਖੜੀ ਹੈ ਦਿਮਾਗ ਤੇ ਕੋਈ ਆਪਣਾ ਸਿਰ ਅੱਗੇ ਕਰੇ ਕੋਈ ਆਪਣਾ ਸੀਨਾ ਅੱਗੇ ਕਰੇ ਗਿਆਨੀ ਸੰ ਸਿੰਘ ਮਸਕੀਨ ਜੀ ਨੇ ਅੱਜ ਦੀ ਕਥਾ ਦੇ ਵਿੱਚ ਖਲੀਲ ਜਬਰਾਨ ਦਾ ਸੁਪਨਾ ਬਿਆਨ ਖਲੀਲ ਜਬਰਾਨ ਜਿਹਨਾਂ ਨੇ ਦੇਖਿਆ ਸੁਪਨਾ ਔਰ ਫਿਰ ਉਸ ਨੂੰ ਉਹਨਾਂ ਨੇ ਆਪਣੀ ਕਿਤਾਬ ਦੇ ਵਿੱਚ ਦਰਜ ਕੀਤਾ ਔਰ ਜ਼ਰੂਰੀ ਸਮਝਿਆ ਜਿਸ ਦਾ ਨਾਮ ਵੀ ਉਹਨਾਂ ਨੇ ਰੱਖਿਆ ਸੀਗਾ ਖਲੀਲ ਜਬਰਾਨ ਦਾ ਸੁਪਨਾ ਕਹਾਣੀਆਂ ਦੀ ਜਿਹੜੀ ਉਹਨਾਂ ਦੀ ਕਿਤਾਬ ਸੀ ਕਿ ਉਸ ਸੁਪਨੇ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਬਾਕੀ ਜਿੰਨੇ ਵੀ ਅਪਤਾਰੀ ਪੁਰਸ਼ ਸੀ ਪੈਗੰਬਰ ਸੀ ਨਬੀ ਸੀ ਸਭ ਦੇ ਨਾਲ ਬੇਸ਼ੁਮਾਰ ਹਜੂਮ ਸੀਗਾ ਫੁੱਲਾਂ ਦੇ ਜਿਹੜੀ ਆ ਉਹ بارش ਕੀਤੀ ਜਾਂਦੀ ਸੀ ਅਤਰ ਛਿੜਕਿਆ ਜਾਂਦਾ ਸੀ ਨਾਰੇ ਲਾਏ ਜਾਂਦੇ ਸੀ ਪਾਲਕੀਆਂ ਚੁੱਕੀਆਂ ਸੀ ਪਰ ਜਦੋਂ ਇੱਕ ਖਾਲੀ ਪਾਲਕੀ ਜਿਹਨੂੰ ਸਿਰਫ ਚੁੱਕਣੇ ਆਲੇ ਸੀ ਅੱਗੇ ਪਿੱਛੇ ਕੋਈ ਰਸ਼ ਨਹੀਂ ਸੀ ਹਜੂਮ ਨਹੀਂ ਸੀ ਕੋਈ ਫੁੱਲਾਂ ਦੀ ਬਰਸਾਤ ਨਹੀਂ ਸੀ ਹੋ ਰਹੀ ਕੋਈ ਅਤਰ ਨਹੀਂ ਸੀ ਛਿੜਕਿਆ ਜਾ ਰਿਹਾ ਜਦੋਂ ਪੁੱਛਿਆ ਕਿ ਇਹ ਕੌਣ ਹੈ ਔਰ ਇਹਨੂੰ ਕੀ ਜ਼ਰੂਰਤ ਸੀਗੀ ਕਿ ਜਿੱਥੇ ਏਡੇ ਏਡੇ ਵੱਡੇ ਹਜੂਮ ਵਾਲੇ ਜਾ ਰਹੇ ਇਹ ਵੀ ਵਿੱਚ ਜਾਂਦਾ ਹੈ ਹੈ ਤਾਂ ਕੋਈ ਆ ਨੇਕ ਬਜ਼ੁਰਗ ਨੇਕ ਰੂ ਨਜ਼ਰ ਆ ਰਹੀ ਹੈ ਤੇ ਖਲੀਲ ਜ਼ਬਰਾਨ ਨੂੰ ਜਵਾਬ ਮਿਲਿਆ ਕਿ ਇਹ ਖੁਦਾ ਹੈ ਚੁੱਬਨਾ ਟੁੱਟ ਗਿਆ ਅੱਖ ਖੁੱਲ ਗਈ ਤੇ ਉਹ ਸੋਚਣ ਤੇ ਮਜਬੂਰ ਹੋ ਗਏ ਕਿ ਖੁਦਾ ਸਭ ਦੇ ਨਾਲ ਕੁਦਾ ਨਾ ਕੋਈ। ਔਰ ਇਹ ਗੱਲ ਹਕੀਕਤ ਹੈ ਵੀਰੋ। ਕਿ ਖੁਦਾ ਜਿਹੜਾ ਕਿ ਹਰ ਮਨੁੱਖ ਦੀ ਸ਼ਰਬ ਤੋਂ ਵੀ ਜ਼ਿਆਦਾ ਕਰੀਬ। ਉਹਦੀਆਂ ਰਦਾਸਾਂ ਸੁਣਦਾ ਹੈ, ਉਹਦੀਆਂ ਪਰੇਸ਼ਾਨੀਆਂ ਦੂਰ ਕਰਦਾ, ਉਹਦੀਆਂ ਮੁਸ਼ਕਲਾਂ ਆਸਾਨ ਕਰਦਾ। ਇਹਨਾਂ ਮਨੁੱਖ ਨਾਲ ਪਿਆਰ ਕਰਦਾ, ਮੁਹੱਬਤ ਕਰਦਾ। ਪਰ ਮਨੁੱਖ ਸਿਰਫ ਆਪਣੀ ਜ਼ਰੂਰਤ ਦੇ ਤਹਿਤ ਉਹਨੂੰ ਪੁਕਾਰਦਾ ਹੈ। ਆਪਣੀਆਂ ਪਰੇਸ਼ਾਨੀਆਂ ਦੇ ਹੱਲ ਹੀ ਨੂੰ ਪੁਕਾਰਦਾ ਹੈ ਕਦੀ ਮਨੋਂ ਰੱਬ ਨੂੰ ਨਹੀਂ ਪੁਕਾਰਿਆ ਜਿੱਥੇ ਹਰ ਚੀਜ਼ ਨੂੰ ਪਾਉਣ ਦੀ ਤਲਬ ਰੱਖੀ ਹੈ ਕਦੀ ਰੱਬ ਨੂੰ ਪਾਉਣ ਦੀ ਵੀ ਤਲਬ ਰੱਖੀ ਕਦੀ ਰੱਬ ਨੂੰ ਰੱਬ ਕੋਲੋਂ ਮੰਗਿਆ ਸਿਰਫ ਆਪਣੀਆਂ ਜਿਹੜੀਆਂ ਜ਼ਰੂਰਤਾਂ ਅਸਾਸ਼ਾ ਆਪਣੀਆਂ ਖੁਸ਼ੀਆਂ ਉਹੀ ਰੱਬ ਕੋਲੋਂ ਮੰਗੀ ਦੀਆਂ ਅਰੇ ਰੱਬ ਨੂੰ ਕਦੀ ਰੱਬ ਕੋ ਨਹੀਂ ਮੰਗਿਆ ਜਿੱਦਣ ਉਹ ਮੰਗਾਗੇ ਨਾ ਰੱਬ ਨੂੰ ਰੱਬ ਕੋਲ ਉਸ ਦਿਨ ਸਾਡੀ ਕਾਮਯਾਬੀ ਸ਼ੁਰੂ ਹੋਏਗੀ ਉਸ ਦਿਨ ਸਾਨੂੰ ਜ਼ਿੰਨੀ ਸਕੂਨ ਮਿਲੇਗਾ ਸਾਡੀ ਜਿਹੜੀ ਜ਼ਿੰਦਗੀ ਚ ਬੇਚੈਨੀ ਹੈ ਬੇਰਬਤਗੀ ਹੈ ਉਹ ਸਹੀ ਹੋ ਜਾਏਗੀ ਅਸੀਂ ਜਿਹੜੇ ਮਾਦੀ ਪ੍ਰਸਤ ਹੋ ਗਏ ਆ ਉਤਮਾ ਉਹ ਲਾਲਚ ਦਿਲ ਚੋਂ ਖਤਮ ਹੋਏਗੀ ਰੱਬ ਜਿੱਦੋਂ ਵਸ ਜਾਏਗਾ ਤੇਰ ਇਹ ਚੀਜ਼ਾਂ ਬੇਮਾਇਨੀ ਹੋ ਜਾਣਗੀਆਂ ਤੇ ਫੇਰੀ ਸਾਡਾ ਇਸ ਦੁਨੀਆ ਤੇ ਆਉਣ ਦਾ ਜੜਾ ਮਕਸਦ ਆ ਪੂਰਾ ਹੋਏਗਾ ਤੇ ਸਾਨੂੰ ਸਫਲਤਾ ਤੇ ਕਾਮਯਾਬੀ ਮਿਲੇਗੀ ਬਹੁਤ ਹੀ ਵਧੀਆ ਕਥਾ ਸੀਗੀ ਸੁਣ ਕੇ ਨਾ ਆਨੰਦ ਆਇਆ ਸਕੂਨ ਮਿਲਿਆ ਦਿਲ ਨੂੰ ਫਿਰ ਤੁਹਾਨੂੰ ਇਹ ਕਹਿੰਦੀ ਲੱਗੀ ਕਮੈਂਟ ਕਰਕੇ لازਮੀ ਦੱਸਿਓ ਰੱਖਿਓ ਆਪਣਾ ਢੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ ਹਾਫਿਜ਼